ਲਓ ਵੀ ਮਿੱਤਰੋ, ਆਹ ਤੁਸੀਂ ਦੇਖੀ ਜਾਂਦੇ ਕੱਖ ਹੱਥ ਦੇ ਵਿੱਚ ਫੜਿਆ ਹੋਇਆ। ਇਹ ਮਿੱਤਰੋ ਕਿਸੇ ਲਈ ਕੱਖ ਹੈ ਤੇ ਕਿਸੇ ਲਈ ਲੱਖ ਹੈ ਤੇ ਕਿਸੇ ਲਈ ਵੀ ਇਹ ਘਰ ਦੀ ਛੱਤ ਹੈ। ਤੇ ਤੁਹਾਨੂੰ ਬਾਈ ਜੀ ਅੱਜ ਕਿਸੇ ਦੇ ਫਾਰਮ ਤੇ ਘਾਹ ਫੂਸ ਦੇ ਨਾਲ ਬੂਈ ਦੇ ਨਾਲ ਪਾਈ ਹੋਈ ਘਰ ਦੀ ਛੱਤ ਦਿਖਾਉਣੇ ਆ। ਜਿਹਦੇ ਫਾਰਮ ਦੇ ਉੱਤੇ ਬੂਈ ਨਾਲ ਇਹ ਛੱਤ ਪਾਈ ਹੋਈ ਹੈ, ਉਹਦੇ ਲਈ ਤਾਂ ਮਿੱਤਰੋ ਇਹ ਲੱਖ ਹੀ ਆ ਤੇ ਅੱਜ ਤੁਹਾਨੂੰ ਲੱਖ ਵਾਲੀ ਛੱਤ ਦਿਖਾਉਣੇ ਆ। ਹੁਣ ਤੁਹਾਨੂੰ ਪ੍ਰਾਹੁਣੇ ਧਰਾਉਣੇ ਵਾਲੀ ਇਹਨਾਂ ਦੀ ਹਵੇਲੀ ਦਿਖਾਉਣੇ ਆ, ਜਿਹੜਾ ਇਹਨਾਂ ਨੇ ਅੱਡ ਇੱਕ ਬੈਠਕ ਪਾਈ ਹੋਈ ਹੈ ਜਿਵੇਂ ਆਪਣੇ ਆਮ ਪੁਰਾਣੇ ਬਜ਼ੁਰਗ। ਮਿੱਤਰੋ Rajasthan ਦੇ ਵਿੱਚ ਨਾ ਇੱਕ ਮਿੰਨੇ ਜਿਹੇ ਫਾਰਮ ਦੇ ਉੱਤੇ ਖੜੇ ਆ, ਜਿੱਥੇ ਕਿ ਕਿਸਾਨ ਭਰਾਵਾਂ ਨੇ ਬਹੁਤ ਹੀ ਸੋਹਣਾ ਫਾਰਮ ਬਣਾਇਆ। ਤੇ ਬਣਾਇਆ ਪਤਾ ਕਾਦੇ ਨਾਲ ਆ ਦੋਸਤੋ? ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਵੀ ਇਸ ਨਾਲ ਫਾਰਮ ਬਣਾਤਾ। ਆ ਦਿਖਾਇਓ ਬਈ ਜੀ ਕੋਲੇ ਆ ਕੇ। ਪੱਥਰ ਦੀਆਂ ਸਲੇਟਾਂ ਕੱਟ ਕੇ ਨਾ ਦੋਸਤੋ ਦੇਖੋ ਖੰਭਿਆਂ ਦੇ ਟਾਈਪ, ਆਪਾਂ ਇਹਨੂੰ ਖੰਭੇ ਕਹਿ ਦਿੰਨੇ ਜਿਵੇਂ। ਤੇ ਦੋਸਤੋ ਇਹਦੇ ਨਾਲ ਫਾਰਮ ਬਣਾਇਆ ਹੋਇਆ ਛੋਟਾ ਜਿਹਾ ਇੱਕ। ਤੇ ਆ ਜਾਓ ਫਿਰ ਮਿੱਤਰੋ ਤੁਹਾਨੂੰ ਫਾਰਮ ਵਿਖਾਉਣੇ ਆ। ਉਹ ਕਿੰਨਾ ਸੋਹਣਾ ਵਿਊ ਹੈ ਫਾਰਮ, ਦੇਖੋ ਜੀ ਕਿੰਨਾ ਸੋਹਣਾ ਕਿਸਾਨ ਭਰਾ ਦਾ। ਹੁਣ ਤੁਹਾਨੂੰ ਆਖੀ ਉਹਨਾਂ ਨੇ ਸਲੇਟਾਂ ਨਾਲ ਫਾਰਮ ਬਣਾਇਆ ਦੋਸਤੋ, ਆ ਵੇਖੋ ਤੁਹਾਨੂੰ ਦਿਖਾਉਣੇ ਆ ਜੀ ਸਲੇਟਾਂ ਨਾਲ ਫਾਰਮ ਬਣਾਇਆ ਹੋਇਆ। ਆਇਓ ਬਾਈ ਜੀ ਉਰੇ। ਦੇਖੋ ਦੋਸਤੋ ਇੱਧਰ ਲਾਈਆਂ ਇਹਨਾਂ ਨੇ ਇੱਟਾਂ, ਉਹ ਵੀ ਖੜਮੀਆਂ, ਕਿੰਨੀ ਕਰਸ ਕੀਤੀ ਹੋਈ ਹੈ ਇੱਥੇ, ਖੜਮੀ ਇੱਟ ਦੇ ਨਾਲ ਬਣਾਇਆ, ਸਟੈਂਡਰਡ ਨਾਲ ਖੜਾ ਕੀਤਾ ਇਹਨਾਂ ਨੇ। ਫਿਰ ਆ ਪੱਥਰ ਲਾਏ ਹੋਏ ਆ, ਜਿਹੜੀਆਂ ਆਪਾਂ ਸਲੇਟਾਂ ਨਹੀਂ ਕਹੀ ਜਾਂਦੇ ਸੀ ਵੀ ਸਲੇਟਾਂ ਨਾਲ ਬਣਾਇਆ, ਤਾਂ ਦੇਖੋ ਦੋਸਤੋ ਸਲੇਟਾਂ ਦੇ ਨਾਲ ਹੀ ਫਾਰਮ ਬਣਾਇਆ ਹੋਇਆ। ਅਸੀਂ ਜਦੋਂ ਰਸਤੇ ਤੋਂ ਲੰਘੀ ਜਾਂਦੇ ਸੀ ਅਸੀਂ ਦੇਖ ਕੇ ਹੈਰਾਨ ਹੋ ਗਏ, ਮੈਂ ਕਿਹਾ ਝੋਪੜੀਆਂ ਹੀ ਕੀ ਆ। ਹੁਣ ਇਹਦੇ ਉੱਤੋਂ ਦੀ ਗੱਲ ਕਰੀਏ ਜੀ, ਦੇਖੋ ਇਹ ਥੱਲੇ ਆਹ ਬਾਂਸ ਦੇ ਗੋਲਦਾਰਾ ਬੰਨ ਕੇ ਆ ਲਾ ਕੇ ਟੰਬੇ ਤੇ ਉੱਤੇ ਬਈ ਜੀ ਆਹ ਆਹੀ ਬੂਈਆਂ ਜਿਹੜੀਆਂ ਆਮ ਹੀ ਹੈ ਘਾਹ ਫੂਸ ਹੈ, ਤੇ ਉਹਨਾਂ ਨਾਲ ਹੀ ਇਹ ਜਿਹੜਾ ਕੀ ਸਾਰਾ ਇਹਨਾਂ ਨੇ ਆਪਦਾ ਇੱਕ ਫਾਰਮ ਤਿਆਰ ਕੀਤਾ। ਆ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਜੀ ਹਨਾ ਕੰਧੋਲੀਆਂ ਕਰ ਲਈਏ, ਆਪਣਾ ਚੌਂਕਾ ਹੁੰਦਾ, ਚੌਂਕਾ ਹੈ ਛੋਟਾ ਜਿਹਾ ਇੱਕ, ਤੇ ਬਈ ਜੀ ਚੰਗੀ ਮਿੱਟੀ ਲਾ ਕੇ ਲਿਪਿਆ ਹੋਇਆ। ਦਿਖਾਇਓ ਬਾਈ ਜੀ, ਆ ਵੇਖੋ ਚੰਗਾ ਦੋਸਤੋ ਲਿਪਿਆ ਹੋਇਆ। ਤੇ ਮੌਕੇ ਦੇ ਕਿਸਾਨ ਵੀਰ ਜਿਹੜੇ ਕਿ ਉਹ ਇੱਥੇ ਹੈ ਹੀ ਨਹੀਂ, ਤਾਂ ਲੋਕ ਲੱਗਿਆ ਹੋਇਆ ਆ ਦੇਖੋ ਵੀ ਲਾਇਆ ਹੋਇਆ। ਤੇ ਅੰਦਰੋਂ ਮੈਨੂੰ ਲੱਗਦਾ ਐਵੇਂ ਵੀ ਆ ਫਾਰਮ ਬਹੁਤ ਸੋਹਣਾ ਵਿਊ ਆ ਵੀ ਰਹਿਣ ਸੇ ਬਸੇਰਾ ਵਿਚਾਰੇ ਦਾ। ਆ ਦੇਖੋ ਬਈ ਬਹੁਤ ਹੀ ਥੋੜੇ ਵਾਈਟ ਦੇ ਨਾਲ ਆ ਵੇਖੋ ਵਿੱਚੋਂ ਆ ਲੋਹੇ ਦਾ ਹੀ ਗੇਟ ਲਾਇਆ ਹੋਇਆ, ਉੱਤੇ ਨਾ ਆ ਵੇਖੋ ਆ ਘਾਹ ਫੂਸ ਜਾਂ ਆਮ ਹੀ ਇਹਨਾਂ ਦੇ ਬੂਈਆਂ ਵਰਤੋਂ ਦੇ ਵਿੱਚ ਲੈ ਲਿਆ, ਤੇ ਇਹਨਾਂ ਬੂਈਆਂ ਦੇ ਨਾਲ ਹੀ ਜਿਹੜਾ ਕਿ ਇਹ ਸਾਰੀ ਜਿਹੜੀ ਕਿ ਛੱਤ ਪਾਈ ਹੋਈ ਆ। ਮੈਨੂੰ ਲੱਗਦਾ ਮੀਂਹ ਕਣੀ ਦੇ ਵਿੱਚ ਥੱਲੇ ਦੇ ਕਾਗਜ਼ ਆ, ਕੋਈ ਜ਼ਿਆਦਾ ਦਿੱਕਤ ਆਉਂਦੀ ਵੀ ਹੋ ਸਕਦੀ ਹੈ, ਨਹੀਂ ਵੀ ਆਉਂਦੀ ਹੋ ਸਕਦੀ। ਆ ਇੱਧਰ ਵੀ ਤੁੰਮਿਆਂ ਦਾ ਜਿਵੇਂ ਆਪਾਂ ਕਹਿ ਦਿੰਦੇ ਨਜ਼ਰ ਵੱਟੂ, ਆਪਦੇ ਹਿਸਾਬ ਨਾਲ ਇਹਨਾਂ ਨੇ ਇੱਕ ਛੋਟਾ ਜਿਹਾ ਵਿਚਾਰਿਆਂ ਨੇ ਨਜ਼ਰ ਵੱਟੂ ਵੀ ਲਾਇਆ ਹੋਇਆ। ਤੇ ਆ ਇੱਥੇ ਬਈ ਚੌਂਕੜਾ ਬਣਾਇਆ ਹੋਇਆ ਜਿਹੜੇ ਕਿ ਨਹਾਉਣ ਕਰਨ ਦਾ ਨਜ਼ਾਰਾ ਲੈਂਦੇ ਆ। ਆਹ ਦੇਖੋ ਆ ਬੂਈਆਂ ਹੀ ਪਈਆਂ ਦੋਸਤੋ, ਸਾਫਤੀਆਂ ਲਓ ਬੂਈਆਂ ਦੀ ਛੱਤ ਪਾਈ ਹੋਈ ਆ। ਇਹ ਛਾਵੇਂ ਮੈਨੂੰ ਲੱਗਦਾ ਵੀ ਜਿਹੜਾ ਇਹਨਾਂ ਦਾ ਦੁਧਾਰੂ ਪਸ਼ੂ ਹੈ ਵੱਧ ਦੁੱਧ ਵਾਲਾ, ਜਾਂ ਛਾਵੇਂ ਕੁਛ ਬੈਠਦੇ ਹੋਣੇ ਆ, ਕਿਵੇਂ ਵੀ ਇਹ ਪਸ਼ੂਆਂ ਵਾਲਾ ਮੈਨੂੰ ਲੱਗਦਾ ਸ਼ੈੱਡ ਬਣਾਇਆ ਹੋਇਆ, ਜਾਂ ਬਈ ਆਪ ਆਨੰਦ ਲੈਂਦੇ ਹੋਣੇ ਇੱਥੇ ਬੈਠ ਕੇ ਹਨਾ। ਤੇ ਹੁਣ ਇਹਨਾਂ ਦਾ ਬਈ ਨਹਾਉਣ ਘਰ ਵੀ ਤੁਹਾਨੂੰ ਦਿਖਾਉਣੇ ਆ। ਆਜੋ ਦੋਸਤੋ, ਆ ਦੇਖੋ ਜੀ ਇੱਧਰ ਇਹਨਾਂ ਦਾ ਨਹਾਉਣ ਘਰ ਆ, ਤੇ ਬਣਾਇਆ ਸਿਰਫ ਹੀ ਉਹ ਸਲੇਟਾਂ ਨਾਲ ਹੀ ਆ, ਪਤਾ ਨਹੀਂ ਤਾਂ ਵੀ ਸਸਤੀਆਂ ਪਈਆਂ ਇੱਟਾਂ ਨਹੀਂ ਲਿਆਂਦੀਆਂ। ਇਹ ਆਹ ਜਿਹੜਾ ਇਹਨਾਂ ਨੇ ਆ ਚਲੋ ਜਿਵੇਂ ਆਮ ਡਿਜ਼ਾਈਨ ਹੁੰਦਾ ਆ, ਜਿਹੜੀ ਨੀਮ ਪੱਥਰ ਦੀ ਸਾਰੀ ਇੱਧਰ ਇੱਟਾਂ ਨਾਲ ਕੀਤੀ ਹੋਈ ਆ, ਇੱਧਰ ਲਾਏ ਵਿਊ ਹੈ। ਹੋਰ ਤੁਹਾਨੂੰ ਦਿਖਾਉਣੇ ਆ ਬਾਈ ਜੀ, ਜਿਹੜਾ ਇੱਧਰੋਂ ਹੈ ਆਏ ਵਿਊ ਆਊਗਾ, ਇੱਧਰੋਂ ਆ ਕੇ ਦਿਖਾਇਓ ਬਾਈ ਜੀ ਥੋੜਾ ਜਿਹਾ।
ਇਸ ਤਰ੍ਹਾਂ ਨਾ ਇਦਾਂ ਦਾ ਵਿਊ ਬਣ ਜੂ ਇੱਥੇ ਆ ਕੇ। ਹੁਣ ਇਹਨਾਂ ਦੇ ਵੀ ਜੀ ਇੱਧਰ ਵੀ ਵੇਖੋ, Rajasthan ਦੇ ਵਿੱਚ ਇਹਨਾਂ ਦੇ ਸਿਰ ਤੇ ਬੱਚੇ ਆਪਦੇ ਪਾਲਦੇ ਆ। ਇਹੀ ਇਹਨਾਂ ਦਾ ਸਿਲੰਡਰ ਹੈ, ਇਹੀ ਮੈਨੂੰ ਲੱਗਦਾ ਸਾਰਾ ਕੁਝ ਆ। ਇੱਥੋਂ ਦੋ ਟਾਹਲੀਆਂ ਲਾਈਆਂ ਹੋਈਆਂ, ਪਾਣੀ ਦੇ ਨਿੱਕੇ ਨਿੱਕੇ ਟੋਏ ਬਣਾਏ ਹੋਏ ਆ, ਚਾਰ ਚੁਫੇਰੇ ਬਾੜ ਕੀਤੀ ਹੈ ਸਪੈਸ਼ਲ ਵੀ ਟਾਹਲੀਆਂ ਨੂੰ। ਤੇ ਆਪਾਂ ਆਖ ਦਿੰਦੇ ਚਲੋ ਬਾੜ ਨੂੰ ਕੀ ਲੋੜ ਆ, ਸਪੈਸ਼ਲ ਟਾਹਲੀਆਂ ਨੂੰ ਬਾੜ ਕੀਤੀ ਹੋਈ ਹੈ ਦੋਸਤੋ। ਤਾਰਾਂ ਬਗਲੀਆਂ ਹੋਈਆਂ ਵੀ ਕੋਈ ਪਸ਼ੂ ਨਾ ਬਾਹਰ ਆਇਆ ਇਹਨੂੰ ਮੂੰਹ ਲਾ ਜੇ। ਆਪਾਂ ਕੀ ਕਰਦੇ ਆਮ ਹੀ ਆ ਝਾੜ ਮਲੇ ਜਿਹੇ ਹੁੰਦੇ ਆ ਤੇ ਆਪਦੇ ਖੇਤ ਦੇ ਵਿੱਚ ਤੇ ਇਕੱਠੇ ਕਰਕੇ ਤੇ ਬਾਲਣ ਦੀ ਕਰਦੇ ਆ। ਇਹਨਾਂ ਨੇ ਆਪਦੇ ਰੋਟੀ ਪਾਣੀ ਦੇ ਵਾਸਤੇ ਬਾਲਣ ਇਕੱਠਾ ਕਰਕੇ ਰੱਖਿਆ ਹੋਇਆ, ਜਿਵੇਂ ਆਪਾਂ ਛਟੀਆਂ ਦੀ ਟਰਾਲੀ ਰੱਖ ਲੈਂਦੇ ਆ ਨਾ, ਇਹਨਾਂ ਦਾ ਇਹ ਬਾਲਣ ਹੈ। ਤੇ ਹੈ ਮਿੱਤਰੋ ਨਿਰੀਆਂ ਹੀ ਸੂਲਾਂ, ਨਿਰੀਆਂ ਹੀ ਸੂਲਾਂ ਪੂਰੀਆਂ ਭਰੀਆਂ ਹੋਈਆਂ। ਮੈਨੂੰ ਲੱਗਦਾ ਕੋਈ ਕਈ ਵਾਰੀ ਕੋਈ ਪ੍ਰਾਹੁਣਾ ਧਰਾਉਣਾ ਇਹਨਾਂ ਦੇ ਆ ਜਾਂਦਾ ਹੋਊਗਾ ਨਾ, ਉਹਦੇ ਵਾਸਤੇ ਪ੍ਰਾਹੁਣੇ ਧਰਾਉਣੇ ਵਾਸਤੇ ਕੋਲ ਸੀ ਉਧਰ ਵੀ ਇਹਨਾਂ ਨੇ ਅੱਡ ਬੈਠਕ ਬਣਾਈ ਹੋਈ ਹੈ ਬਾਹਰ ਬਾਹਰ, ਉਹ ਵੀ ਤੁਹਾਨੂੰ ਬੈਠਕ ਦਿਖਾ ਦਿੰਦੇ ਆ ਉੱਥੇ ਲਿਜਾ ਕੇ ਤੁਹਾਨੂੰ। ਇੱਧਰ ਤਾਂ ਮਿੱਤਰੋ ਸਿਰਫ ਹੀ ਆ ਵੇਖੋ, ਉਹੀ ਸਲੇਟਾਂ ਜਿਹੀਆਂ ਲਿਆ ਕੇ ਪੱਥਰ ਦੀਆਂ ਤੇ ਲਿਆ ਕੇ ਵੀ ਗੱਡ ਕੇ ਧਰਤੀ ਦੇ ਵਿੱਚ, ਤੇ ਉੱਤੋਂ ਦੀ ਬਾਂਸ ਦੇ ਪਾ ਕੇ ਤੇ ਕਾਗਜ਼ ਪਾਤਾ ਤੇ ਤਾਰਾਂ ਬਗਲਤੀਆਂ ਤੇ ਉੱਤੇ ਛੱਤ ਪਾਤੀ ਐ ਤਰਕੋਣੀ ਜੀ ਬਣਾ ਕੇ। ਇਹਦੇ ਵਿੱਚ ਮੈਨੂੰ ਲੱਗਦਾ ਵੀ ਜਿਹੜੇ ਇਹਨਾਂ ਦੇ ਦੁਧਾਰੂ ਪਸ਼ੂ ਹੋਣੇ ਆ, ਵੱਧ ਦੁੱਧ ਦਿੰਦੀਆਂ ਜਿਹੜੀਆਂ ਗਾਈਆਂ, ਉਹ ਬੰਨ੍ਹਦੇ ਹੋਣੇ ਆ ਕਿਉਂਕਿ ਸੁੱਕ ਪਈ ਆ। ਹੁਣ ਤੁਹਾਨੂੰ ਪ੍ਰਾਹੁਣੇ ਧਰਾਉਣੇ ਵਾਲੀ ਇਹਨਾਂ ਦੀ ਹਵੇਲੀ ਦਿਖਾਉਣੇ ਆ, ਜਿਹੜਾ ਇਹਨਾਂ ਨੇ ਅੱਡ ਇੱਕ ਬੈਠਕ ਪਾਈ ਹੋਈ ਹੈ। ਜਿਵੇਂ ਆਪਣੇ ਆਮ ਪੁਰਾਣੇ ਬਜ਼ੁਰਗ ਬਾਹਰ ਘਰ ਦੇ ਬੈਠਕ ਪਾਉਂਦੇ ਸੀ ਨਾ, ਇਹਨਾਂ ਨੇ ਵੀ ਉਹ ਘਰ ਰਹਿ ਗਿਆ ਇੱਧਰ ਬਾਹਰ ਬਾਹਰ ਹੀ ਇਹਨਾਂ ਨੇ ਇੱਕ ਬੈਠਕ ਵੀ ਪਾ ਰੱਖੀ ਆ। ਜੋ ਲਓ ਵੀ ਮਿੱਤਰੋ ਦੇਖੋ, ਇਸ ਤਰ੍ਹਾਂ ਦੀ ਇਹ ਬੈਠਕ ਹੈ। ਤੇ ਬੈਠਕ ਦੇ ਹੁਣ ਚਾਰ ਚੁਫੇਰੇ ਬਈ ਆਪਣੇ ਤਾਂ ਉਹੀ ਨਾ ਰਹਿਣ ਆਖਦਾ ਕੋਈ ਜਾਨਵਰ ਹੀ ਨਾ ਖਾ ਜੇ। ਆ ਬੂਈਆਂ ਨਾਲ ਹੀ ਵੇਖੋ ਭਰੀ ਹੋਈ ਹੈ ਸਾਰੀ ਬੈਠਕ। ਕੰਧਾਂ ਵੇਖੋ ਡਿਜ਼ਾਈਨ ਦੀਆਂ ਕੱਢੀਆਂ ਹੋਈਆਂ ਮਿੱਤਰੋ। ਅੰਦਰ ਜਿਹੜਾ ਵੀ ਜਿੰਨਾ ਕੁ ਸਮਾਨ ਰੱਖਣਾ ਉਹਨਾਂ ਕੁ ਰੱਖੀ ਬੈਠੇ ਆ ਮਿੱਤਰੋ। ਇਹ ਸੀਗਾ ਮਿੱਤਰੋ Rajasthan ਦੇ ਕਿਸਾਨ ਦਾ ਇੱਕ ਮਿੰਨੀ ਫਾਰਮ, ਤਾਂ ਬਹੁਤ ਹੀ ਘੱਟ ਰੇਟ ਦੇ ਵਿੱਚ ਤਿਆਰ ਹੋਣ ਵਾਲਾ ਉਹ ਫਾਰਮ ਤੁਹਾਨੂੰ ਦਿਖਾਇਆ। ਤਾਂ ਇਹਨਾਂ ਦਾ ਜੀਵਨ ਯਾਪਨ ਮਿੱਤਰੋ ਇਹੋ ਜਿਹਾ, ਇਹ ਮੌਕੇ ਦੇ ਹੈ ਨਹੀਂ ਸੀ ਕਿਸਾਨ ਭਰਾ, ਇਹ ਮਾਲ ਚਾਰੀ ਜਾਂਦੇ ਉਹ ਉਧਰ ਜੀ ਬਹੁਤ ਦੂਰ। ਤਾਂ ਉਧਰੋਂ ਅਸੀਂ ਉਹਨਾਂ ਤੋਂ ਪੁੱਛਗਿੱਛ ਕੀਤੀ, ਉਹ ਕਹਿੰਦੇ ਕੋਈ ਨਾ ਜੀ ਤੁਸੀਂ ਵੀਡੀਓ ਬਣਾ ਲਓ, ਸਾਡਾ ਇਹੋ ਜਿਹਾ ਜੀਵਨ ਯਾਪਨ ਹੈ, ਇਦਾਂ ਇਦਾਂ ਕਰਕੇ ਅਸੀਂ ਰਹਿੰਦੇ ਆ, ਤਾਂ ਆਪ ਵੀਡੀਓ ਬਣਾ ਲਓ, ਕਹਿੰਦੇ ਕੋਈ ਬਾਤ ਨਹੀਂ। ਤਾਂ ਫਿਰ ਆਮਨੇ ਜੀ ਫਿਰ ਆਪਾਂ ਤੁਹਾਡੇ ਲਈ ਇਹ ਵੀਡੀਓ ਬਣਾਤੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ, ਤੇ ਵੀਡੀਓ ਨੂੰ ਜਾਂਦੇ ਜਾਂਦੇ ਇੱਕ ਵਾਰੀ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ।